ਜਿਹੜਾ ਜੋ ਬੇਕਰ ਉਸ ਨਾਮਤਾ ਜਹਾਂ ਪਾਇਆ ਕਿਲੇ ਨੂੰ ਸੁਨਾਮ ਦੇ ਦੇ ਜਿਹੜੀ ਮੇਰੀ ਵਾਈਫ ਹੈ ਸ਼੍ਰੀਮਤੀ ਪ੍ਰਿਤਪਾਲ ਕੌਰ ਉਹ 5 ਨੰਬਰ ਵਾਰਡ ਤੋਂ ਕੌਂਸਲਰ ਹੈ ਅਸੀਂ ਸਾਰੇ ਹੀ ਜਿਹੜੇ ਕੌਂਸਲਰ ਸਹਿਬਾਨ ਨੇ ਤੇ ਕੌਂਸਲਰ ਸਹਿਬਾਨ ਦੇ ਪਤੀ ਨੇ ਸਾਰਿਆਂ ਦੇ ਤਕਰੀਬਨ 17 ਸਾਈਨ ਸਾਡੇ ਕੋਲੇ ਹੋ ਗਏ ਨੇ ਤਿੰਨ ਬੰਦੇ ਸਾਡੇ ਬਾਹਰ ਗਏ ਹੋਏ ਨੇ ਉਹਨਾਂ ਦੇ ਵੀ ਸਿਗਨੇਚਰ ਹੋ ਜਾਣਗੇ ਅਸੀਂ ਤਾਂ ਨਾਬੇ ਦੀ ਆਵਾਜ਼ ਨੂੰ ਮੁੱਖ ਰੱਖਦੇ ਹੋਏ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਨੇ ਸਰਦਾ ਸਾਦੂ ਸਿੰਘ ਧਰਮਸੋਧੀ ਨੇ ਤੇ ਜਸਜੀਤ ਨਖੂ ਜੀ ਨੇ ਤੇ ਸਾਰੀਆਂ ਪਾਰਟੀਆਂ ਨੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਇਕੱਲੇ ਇਕੱਲੇ ਬੰਦੇ ਨੇ ਇਹ ਕਿਹਾ ਵੀ ਨਾਬੇ ਨੂੰ ਬਚਾਉਣਾ ਹੈ ਇਸ ਨਗਰ ਕੌਂਸਲ ਨੂੰ ਬਚਾਉਣਾ ਚਾਹੁੰਦੇ ਆ ਇਸ ਲਈ ਅਸੀਂ ਇਹ ਜਿਹੜਾ ਬੇਪ੍ਰਭਾਸਦੀ ਦਾ ਮਤਾ ਜਿਹੜਾ ਪੇਸ਼ ਕੀਤਾ ਤੇ ਅਸੀਂ ਸਰਦਾ ਦੇਮਾਨ ਜੀ ਤੋਂ ਤੇ ਮੁੱਖ ਮੰਤਰੀ ਪੰਜਾਬ ਜੀ ਤੋਂ ਮੰਗ ਕਰਦੇ ਆ ਕਿ ਇਹਨਾਂ ਤੋਂ ਅਸਤੀਫਾ ਲੈ ਕੇ ਕੋਈ ਆਪਣਾ ਨਵਾਂ ਵਧੀਆ ਜਿਹੜਾ ਸ਼ਹਿਰ ਦੇ ਹਿੱਤ ਦੇ ਲਈ ਕੰਮ ਕਰ ਸਕੇ ਉਹਨੂੰ ਨਗਰ ਕੌਂਸਲ ਦੀ ਪ੍ਰਧਾਨਗੀ ਸੌਂਪੀ ਜਾਵੇ ਐਨਾ ਕਹਿੰਦਾ ਹੋਇਆ ਧੰਨਵਾਦ ਇਹ ਇਹ ਮੁੱਖ ਕਾਰਨ ਕੀ ਮੰਦਿਓ ਕਿਉਂ ਤੁਹਾਨੂੰ ਇਹ ਪਤਾ ਪਿਆ ਮੁੱਖ ਕਾਰਨ ਤੁਹਾਨੂੰ ਪਤਾ ਹੀ ਆ ਜੀ ਪਹਿਲਾਂ ਸ਼ਹਿਰ ਦੇ ਵਿੱਚ ਕੀ ਕੁਝ ਹੋ ਰਿਹਾ ਹਰੇਕ ਨਾਲ ਲੜਾਈ ਝਗੜੇ ਪੁੱਠਾ ਬੋਲਣਾ ਸਭ ਨੂੰ ਤੇ ਸਭ ਤੋਂ ਵੱਡਾ ਜਿਹੜਾ ਇੱਕ ਦਾਗ ਲੱਗਿਆ ਨਾ ਮਿਟਨ ਵਾਲਾ ਟਰਾਲੀ ਚੋਰੀ ਦਾ ਟਰਾਲੀ ਕਿਸਾਨਾਂ ਦੀਆਂ ਜਿਹੜੇ ਸਾਰੇ ਦੇਸ਼ ਦਾ ਅੰਦਾਜ਼ਾ ਹਨ ਉਹਦੇ ਟਰਾਲੀ ਚੋਰੀਆਂ ਕਰਕੇ ਆਈਆਂ ਔਰ ਇਹ ਪਤਾ ਨਹੀਂ ਕਿੱਥੇ ਵੇਚੀਆਂ ਨੇ ਇਹ ਬੰਦੇ ਨੇ ਸਾਰੇ ਪੰਜਾਬ ਕੀ ਪੂਰੇ ਵਰਲਡ ਲੈਵਲ ਤੇ ਨੇ 90 ਦਾ ਕੀ ਐਮਸੀ ਦਾ ਨਗਰ ਕੌਂਸਲ ਨਾਬਾ ਦਾ ਨਾਮ ਬਦਨਾਮ ਕਰਤਾ ਉਹ ਇੱਕ ਨਗਰ ਕੌਂਸਲ ਚੋਰ ਕਮੇਟੀ ਦੇ ਤੌਰ ਤੇ ਹੁਣ ਸਾਰੇ ਨਾਬੇ ਕਹਿਣ ਲੱਗੇ ਸੋ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਅਸੀਂ ਇਹਦੇ ਥੱਲੇ ਕੰਮ ਨਹੀਂ ਕਰ ਸਕਦੇ ਦੇਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਬਹੁਤ ਵਧੀਆ ਬੰਦੇ ਨੇ ਉਹ ਇਹਨੂੰ ਇੱਕ ਪਾਸੇ ਕਰਨ ਤੇ ਜੋ ਉਹਨਾਂ ਦਾ ਫੈਸਲਾ ਅਸੀਂ ਮੰਨਾਂਗੇ ਤੇਈ ਕੌਂਸਲਰ ਨੇ ਗੋਲੂ ਜੀ ਆਪਾਂ ਗੱਲ ਕਰੀਏ ਸ਼ਕਤੀ ਵੀ ਡੈਥ ਹੋ ਚੁੱਕੀ ਆ ਬਬਲੂ ਆਊਟ ਆਫ ਕੰਟਰੀ ਹੈ ਹਾਂਜੀ ਤੇ ਹੋਰ ਕੀ ਵੀ ਬਬਲੂ ਜੀ ਦੇਖੋ ਆ ਰਹੇ ਨੇ ਬਹੁਤ ਜਲਦੀ ਪਹੁੰਚ ਜਾਣਾ ਉਹਨਾਂ ਨੇ ਤੇ ਜਿਹੜੇ ਸਾਡੇ ਸੀਨੀਅਰ ਐਮਸੀ ਨੇ ਪੰਜ ਛੇ ਵਾਰ ਦੇ ਬਿੱਟੂ ਜੀ ਉਹ ਵੀ ਗਏ ਹੋਏ ਨੇ ਬਾਹਰ ਆ ਜਾਂਦੇ ਨੇ ਉਹ ਇਹਨਾਂ ਨਾਲ ਕੋਈ ਨਹੀਂ ਹੈਗਾ ਇੱਕ ਦਿ ਸਾਰੇ ਨਾਲ ਗੱਲ ਹੋਈ ਹੋਈ ਆ ਕਿ ਮੈਂ ਕੀ ਕਰਦੇ ਹੁਣ ਵਿੱਚ ਕੀ ਪ੍ਰੋਸੈਸ ਆ ਕਿੰਨੀ ਦੇ ਪ੍ਰੋਸੈਸਾ ਦੇਮਨ ਸਾਹਿਬ ਨੂੰ ਕਹਿੰਦੇ ਆ ਵੀ ਅਸਤੀਫਾ ਮੰਗੋ ਇਹਦਾ ਜੀ ਨਹੀਂ ਪਰ ਮੀਟਿੰਗ ਬਲਾਓ ਮੀਟਿੰਗ ਦੇ ਵਿੱਚ ਸਾਰੇ ਐਮਸੀ ਸਾਹਿਬਾਨ ਨੇ ਉਹਨਾਂ ਨੂੰ પાਸੇ ਕਰ ਦੇਣਾ ਮੈਂ ਕਰਦਾ ਖਰ ਕੇ ਕਰਦਾ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡਾ ਜਿਹੜਾ ਨਾਬਾ ਸ਼ਹਿਰ ਧਰਮੇ ਰਾਜਾਂ ਦਾ ਧਰਮੇ ਸ਼ਹਿਰ ਆ ਇਹ ਉਹਦੇ ਤੇ ਕਲੰਕ ਲਾਤਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਸੁਜਾਤਾ ਮੈਡਮ ਜੀ ਉਹਨਾਂ ਦੇ ਹਸਬੰਡ ਨੇ ਪੱਪੂ ਤੇ ਉਹਨਾਂ ਦੇ ਜਿਹੜਾ ਟਾਲੀਆਂ ਚੋਰੀ ਦਾ ਇਲਜ਼ਾਮ ਲੱਗਿਆ ਇਲਜ਼ਾਮ ਵੀ ਸਾਫ਼ ਤੇ ਵੀ ਹੋ ਗਿਆ ਕਿਉਂਕਿ ਉਹਨਾਂ ਦੇ ਜਿਹੜਾ ਦੁਕਾਨ ਹੈ ਉਥੋਂ ਟਾਇਰ ਵਦਾਮਦੇ ਹੋਏ ਨੇ ਚਾਲੀਆਂ ਦੇ ਤੇ ਅਸੀਂ ਮੈਂ ਮੌਜੂਦਾ ਕੌਂਸਲਰ ਬਾਹਰ ਨੰਬਰ 3 ਤੋਂ ਸੱਸੀ ਟੋਟਲ 23 ਐਮਸੀਆਂ ਇੱਕ ਸਾਡੇ ਭਰਾ ਦੀ ਡੈਥ ਹੋਈ ਵੀ ਆ ਉਸ ਤੋਂ ਬਾਅਦ 22 ਐਮਸੀਆਂ 22ਆਂ ਚੋਂ 19 ਬੰਦਿਆਂ ਨੇ ਬੇਪਰੋਸਗੀ ਮਤਾ ਪਾਸ ਆ ਤੇ ਅਸੀਂ ਉਹ ਹਾਊਸ ਦੇ ਵਿੱਚ ਦਿੱਤਾ ਤੇ ਅਸੀਂ ਐਮਐਲਏ ਸਾਹਿਬ ਸਾਡੇ ਗੁਰਦੇਵ ਸਿੰਘ ਦੇਵਮਾਨ ਜੀ ਮੇਰੇ ਵੱਡੇ ਭਰਾ ਨੇ ਉਹਨਾਂ ਨੇ ਵੀ ਬੇਨਤੀ ਕਰਦੇ ਆ ਵੀ ਇਹ ਤੋਂ ਹਸਤੀਬਾ ਲਿਆ ਜਾਵੇ ਜਸਤੀਫਾ ਨਹੀਂ ਦਿੰਦਾ ਤਾਂ ਜੋ ਅਸੀਂ ਜੋ ਬੀਪਰੋਚ ਦੀ ਮਤਾ ਪਾਇਆ ਉਹਦੇ ਤੇ ਆਪਣਾ ਸਾਡੇ ਨਾਲ ਸਾਡੇ ਨਾਲ ਖੜਨਾ ਤੇ ਜਿਹੜੇ ਕੌਂਸਲਰਾਂ ਨੇ ਸਹਿਯੋਗ ਕਰੇ ਨੇ ਇਹਨਾਂ ਨੂੰ ਜਦੋਂ ਮੀਟਿੰਗ ਹੋਊਗੀ ਅਫਸਰ ਸਰਬੰਦ ਦੇ ਸਾਹਮਣੇ ਤਾਂ ਉਦੋਂ ਸਾਰਿਆਂ ਨੂੰ ਕਹਿਣਾ ਪਊਗਾ ਵੀ ਹਾਂ ਅਸੀਂ ਬੀਪਰੋਚ ਦੀ ਮਤੇ ਰੋ ਜਿੰਨੇ ਵੀ ਸਾਡੇ ਐਮਸੀ ਭਾਈਚਾਰੇ ਨੇ ਸਾਰਿਆਂ ਨੇ ਖੁਸ਼ੀ ਵੀ ਮਨਾਈ ਐ ਇਸ ਗੱਲ ਦੀ ਕਿਉਂਕਿ ਸਾਰੇ ਐਮਸੀ ਭਾਈਚਾਰੇ ਦਾ ਨਾਮ ਬਦਨਾਮ ਹੋਇਆ ਇਹਦੇ ਚਾ ਨਾਬੇ ਸ਼ਹਿਰ ਦਾ ਪੂਰੇ ਦੁਨੀਆ ਦੇ ਵਿੱਚ ਨਾਮ ਬਦਨਾਮ ਕੀਤਾ ਇਹਨੇ ਤੇ ਉਲਟਾ ਜਿੰਨੀਆਂ ਵੀ ਇਹਨੇ ਗਲਤੀਆਂ ਇਹਨੇ ਕੀਤੀਆਂ ਨੇ ਉਹ ਹੁਣ ਸਾਡਾ ਨਾਮ ਮੇਰਾ ਨਾਮ ਲੈ ਲੈ ਕੇ ਵੀ ਇਹਨਾਂ ਨੇ ਕਰਾਇਆ ਜੇ ਅਸੀਂ ਕਰਾਇਆ ਹੁੰਦਾ ਟਾਇਰ ਦਾ ਇਹਦੇ ਆਪਣਾ ਜਿਹੜੇ ਵਰਕਸ਼ਾਪ ਹੈ ਲੋਰਾਂਗੇ ਤੋਂ ਬਰਾਮਦ ਹੋਏ ਨੇ ਕਿਉਂਕਿ ਜਿਨੇ ਵੀ ਕੋਈ ਗਲਤੀ ਕਰਿਆ ਨਾ ਉਹਨੂੰ ਭੁਗਤਨੀ ਉਰੀ ਪੈਣੀ ਹੈ ਠੀਕ ਹੈ ਨਾ ਇਹ ਦੂਜਿਆਂ ਦੇ ਨਾਂ ਤੇ ਮੜ ਕੇ ਨਹੀਂ ਠੀਕ ਹੋਣਾ ਕੰਮ ਜਨੋ ਫੋਨ ਮੈਂ ਕਾਉਂਸਲਰ ਰੋਜੀਨਾਥ ਪਲਵਾਰ ਨੰਬਰ 23 ਤੋਂ ਜੋ ਬੇਪਰੋਸੀ ਦਾ ਜਿ ਮਤਾ ਪਿਆ ਤਾ ਅੱਜ ਮੈਡਮ ਜਿਸਪਾਲਪੁਰ ਨੇ ਜੀ ਗੁਰਾ ਨੂੰ ਦਿੱਤਾ ਤੇ ਐਮਸੀਆਂ ਨੇ ਤੇ ਮੈਂ ਐਮਐਲਏ ਸਾਹਿਬ ਦੇ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਬੇਪਰੋਸੀ ਮਤਾ ਪਿਆ ਇਹ ਨਾਬੇ ਦੇ ਵਿੱਚ ਡਾਬੜਾ ਕਲੰਕ ਲੱਗਿਆ ਆਮ ਆਦਮੀ ਪਾਰਟੀ ਦੇ ਦੇਖੋ ਉਹ ਹੈ ਤਾਂ ਸਾਡੇ ਹੀ ਉਹਨੇ ਤੇ ਉਹਨੂੰ ਮਟਾਣ ਲਈ ਸੱਚ ਦੀ ਜਿੱਤ ਕਰਾਈ ਜਾਵੇ ਵਾਈਟ ਵਾਰਡ ਨੰਬਰ 1 ਤੋਂ ਕਾਉਂਸਲਰ ਨੇ ਜੀ ਇਹਦਾ ਜਿਹੜਾ ਮੁੱਖ ਕਾਰਨ ਇਹ ਹੋਇਆ ਜੀ ਜਿਹੜੀ ਇਹ ਇਹਨਾਂ ਨੇ ਟਰਾਲੀ ਚੋਰੀ ਦਾ ਦਾਗ ਇਹਦੇ ਤੇ ਲੱਗਿਆ ਟਰਾਲੀ ਚੋਰੀ ਦਾ ਦਾਗ ਨਹੀਂ ਲੱਗਿਆ ਪ੍ਰੂਫ ਹੋ ਗਿਆ ਬਿੱਦ ਸਬੂਤ ਹੋਏ ਨੇ ਤੇ ਪੂਰੇ ਪੰਜਾਬ ਕੀ ਆਲ ਵਰਲਡ ਦੇ ਵਿੱਚ ਜਿੱਥੇ ਪੰਜਾਬੀ ਰਹ ਰਹੇ ਨੇ ਉੱਥੇ ਨਾਬੇ ਦੀ ਬਦਨਾਮੀ ਹੋਈ ਆ ਨਗਰ ਕੌਂਸਲ ਦੀ ਬਦਨਾਮੀ ਹੋਈ ਆ ਸਾਨੂੰ ਇਹ ਮਤੇ ਦੇ ਵਿੱਚ ਸਾਬਤ ਕਰਤਾ ਵੀ ਇਹ ਬੰਦੇ ਨੂੰ ਸੀਟ ਤੇ ਰਹਿਣ ਦਾ ਬੇਸਿਕਲੀ ਆਪਦੇ ਆਪ ਚ ਪਹਿਲੇ ਉਹਨੂੰ ਅਸਤੀਫਾ ਦੇਣਾ ਚਾਹੀਦਾ ਸੀ ਦੂਜੀ ਗੱਲ ਅੱਜ ਅੱਜ ਅਸੀਂ 17 18 ਕਾਉਂਸਲਰਾਂ ਨੇ ਲਿਆ ਕੇ ਇੱਥੇ ਮਤਾ ਦਿੱਤਾ ਆ ਬੇਭਰੋਸਗੀ ਦਾ ਉਸ ਤੋਂ ਬਾਅਦ ਅਸੀਂ ਬੇਨਤੀ ਕਰਦੇ ਆ ਐਮਐਲਏ ਦੇਵਮਾਨ ਜੀ ਨੂੰ ਵੀ ਤੁਸੀਂ ਇਸ ਬੰਦੇ ਤੋਂ ਅਸਤੀਫਾ ਲਵੋ ਇਹ ਇਸ ਸੀਟ ਦੇ ਉੱਪਰ ਬੈਠਣ ਦਾ ਹੱਕਦਾਰ ਨਹੀਂ ਹੈਗਾ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਨਾਬਾਂ ਨਿਵਾਸੀਆਂ ਦਾ ਸਾਰੇ ਕੌਂਸਲਰਾਂ ਦਾ ਵੱਖ-ਵੱਖ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਦਾ ਜਿਨ੍ਹਾਂ ਨੇ ਇਸ ਬ੍ਰੇਕਰੋਸ ਮਤੇ ਦੇ ਵਿੱਚ ਸਾਰਿਆਂ ਦਾ ਸਹਿਯੋਗ ਦਿੱਤਾ ਤੇ ਸਾਰਿਆਂ ਨੇ ਗੱਡ ਵੱਜ ਕੇ ਕਿਹਾ ਵੀ ਨਾਬੇ ਨੂੰ ਬਚਾਓ ਇਹਨਾਂ ਦਾ ਮੈਂ ਨਾਬਾਂ ਹਾਂ ਮੈਂ ਤੁਹਾਡਾ ਹਾਂ ਮੈਨੂੰ ਪੱਪੂ ਤੋਂ ਬਚਾਓ ਇਹ ਨਾਬੇ ਦਾ ਇਸ ਟਾਈਮ ਨਾਰਾ ਆ ਰਣੋ ਪ੍ਰਿਸ਼ਨ ਕੁਮਾਰ ਜੀ ਤੋਂ ਨੰਬਰ ਵਾਰਡ ਹੈ ਅੱਛਾ ਕੀ ਕਹਿਣਾ ਚਾਹੁੰਦੇ ਹੋ ਅੱਜ ਮਤਲਬ ਅਸਾ ਮਤਾ ਬਾਇ ਜੀ ਬਹੁਤ ਬਹੁਤ ਅਸੀਂ ਸਾਰੇ ਦੁਖੀ ਜੀ ਸੀ ਹਾਂ ਐਸ ਕਰਕੇ ਵੀ ਕੀ ਚਾਹੁੰਦੇ ਹੋ ਤੁਸੀਂ ਬਸ ਚਾਹਨੇ ਆਹੀ ਹੈ ਜੀ ਕੋਈ ਆਪਣਾ ਹੋਰ ਬੰਦਾ ਆ ਜੀ ਪ੍ਰਧਾਨਗੀ ਤੇ ਹਾਂ ਜੀ ਤੁਸੀਂ ਵੀ ਸੈਕਟਰੀ ਕਰਿੱਤੇ ਨੇ ਕੀ ਕਰੈਣੀ ਠੀਕ ਠੀਕ ਪਾਲਦੇ ਨਹੀਂ ਕਿਸ ਨਾਲ ਦੇ ਠੀਕ ਹੈ ਸੁਪਰ ਹਾਂ ਜੀ ਕੀ ਕਾਬਿਲਤਾ ਕੋਈ ਅਰਸੀਆ ਲੁਟਾ ਹੈ ਅੱਜ ਜੀ ਕੀ 17 ਮਿਊਨਿਸਪਲ ਕੌਂਸਲਰਸ ਦੇ ਸਾਈਨ ਹੋਏ ਹੋਏ ਨੇ ਤੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਸੁਜਾਤਾ ਚਾਹਲ ਦੇਖ ਲਓ ਬੇਪ੍ਰੋਸਗੀ ਦਾ ਮਤੇ ਸੰਬੰਧੀ ਮੈਨੂੰ ਲੈਟਰ ਪ੍ਰਾਪਤ ਹੋਇਆ ਹੈ। ਕਿੰਨੇ ਐਮਸੀ ਆਏ ਸ਼੍ਰੀਮਤੀ ਚਾਹਲ 17 ਨਹੀਂ ਜੀ। ਅੱਛਾ ਜੀ। ਤੇ ਹੁਣ ਅਗਲਾ ਨੈਕਸਟ ਸਟੈਪ ਹੈ ਜਿਹੜਾ ਇਸ ਤੋਂ ਲੰਬੇ ਕੀ ਹੋਊਗਾ ਕਰੋ ਦੇ ਦੱਸੋ। ਕਾਨੂੰਨ ਦੇ ਮੁਤਾਬਕ ਉਹ ਜੀ ਜਾਂ ਤਾਂ ਮੀਟਿੰਗ ਬੁਲਾਈ ਜਾਊਗੀ ਇਹਨਾਂ ਦੀ। ਜੀ। ਹਾਂਜੀ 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 ਬਿਲਕੁਲ ਬਿਲਕੁਲ ਉਹਨਾਂ ਨੂੰ ਭੇਜੀ ਜਾਏਗੀ ਬੈਕ ਬਨਾ ਚ ਇਹ ਕਰਨਾ ਹੁੰਦਾ ਹੈ ਜੀ ਸਰ ਅਫੀਸ਼ੀਅਲ ਪ੍ਰੋਸੈਸ ਹੈ ਉਹ ਅਸੀਂ ਤੇ ਇੱਦਾਂਗੇ 20 ਦੇ ਹਾਂਜੀ ਠੀਕ ਹੈ